ਗੱਡੀ ਵਾਲਾ ਆਪਾਂ ਨੂੰ ਛੱਡ ਕੇ ਚੱਲ ਗਿਆ ਤੇ ਹੁਣ ਆਪਾਂ ਇੱਕ Location ਤੇ ਆਏ ਆ, Eco Cave Park. Eco Cave Park ਦੀ ਜਿਹੜੀ ਟਿਕਟ ਆ ਉਹ ਹੈਗੀ ਸੌ ਰੁਪਏ, ਬੱਚਿਆਂ ਦੀ ਹੈਗੀ ਸੱਠ ਰੁਪਏ। ਇਹ ਆ ਹੈਗਾ ਦਾ ਐਂਟਰੀ ਗੇਟ, ਆਪਾਂ ਐਂਟਰ ਹੁੰਦੇ ਆ। Eco Cave Park ਦੀਆਂ ਪੌੜੀਆਂ। ਆਹ ਰਸਤੇ ਆਉਂਦਾ ਗੁਫਾ 'ਚ। ਇੱਧਰ ਦੀ ਜਿਹੜੀਆਂ ਗੁਫਾ ਨੇ ਉਹ ਬਣੀਆਂ ਹੋਈਆਂ ਨੇ। ਆ ਇਹਨਾਂ ਦੇ ਅਲੱਗ ਰੁਪਈਏ ਲੱਗਦੇ ਨੇ, ਸੌ ਰੁਪਈਆ ਫੁੱਲ ਰਾਈਡ। ਇਹ ਜਿਹੜੀਆਂ ਖੇਡਾਂ ਖੂਡਾਂ ਜਿਹੀਆਂ ਹੁੰਦੀਆਂ ਸਾਰੀਆਂ ਇੱਥੇ ਪਾਰਕ ਦੇ ਵਿੱਚ, ਇਹਦੇ ਅਲੱਗ-ਅਲੱਗ ਪੈਸੇ ਲੈਂਦੇ ਨੇ। ਬੱਚਿਆਂ ਦੀਆਂ ਖੇਡਾਂ ਵੀ ਹੈਗੀਆਂ ਨੇ ਇੱਥੇ। Tiger cave, mind your head. ਆ ਸਪੀਕਰ ਲੱਗੇ ਹੋਏ ਨੇ ਮਾਮਾ। ਚੱਲ ਬਈ ਗੁਫਾਵਾਂ 'ਚ, ਅਜੰਤਾ ਦੀਆਂ ਗੁਫਾਵਾਂ ਘੁਮਾਈਏ ਤੈਨੂੰ। ਔਖਾ ਸੌਖਾ ਹੋ ਕੇ ਲੰਘ। ਮੈਂ ਵੀ ਆਖਿਆ ਹਨੇਰਾ ਲੱਗਾ ਤਾਂ ਬਈ ਐਨਕ ਲਾਈ ਫਿਰਦੇ ਆ। ਆਹ ਤਾਂ ਚੀਜ਼ ਬੜੀ ਜ਼ਬਰਦਸਤ ਬਣਾਈ ਹੋਈ ਹੋਵੇ। ਆਹਾ ਹਾ ਹਾ, ਕਿਆ ਬਾਤ ਹੈ, ਕਿਆ ਬਾਤ ਹੈ। ਆਨੰਦ ਮੰਗਲ ਹੋਇਆ ਪਿਆ ਕੰਮ ਇੱਥੇ। ਓ ਹੋ ਹੋ। ਆ ਹੈਗਾ ਬਾਹਰ ਨਿਕਲਣ ਦਾ ਰਸਤਾ। ਇਹਨਾਂ ਨੇ ਅਸਲ 'ਚ ਅਲੱਗ-ਅਲੱਗ ਬਣਾਈਆਂ ਹੋਈਆਂ ਨਾ, ਟਾਈਗਰ ਵਾਲੀ ਅਲੱਗ, ਪੈਂਥਰ ਵਾਲੀ ਅਲੱਗ, ਤੇ ਆਹ ਕਿੱਧਰ ਦੀ ਐਗਜ਼ਿਟ ਵਾਲੀ ਹੈ ਨਾ। ਆ ਜਾ ਫਿਰ, ਇਹਨੇ ਇੱਧਰ ਦੀ ਨਾ, ਆ ਜਾ ਫਿਰ। ਗੁਫਾਵਾਂ ਦਾ ਐਕਸਪੀਰੀਅੰਸ ਵੀ ਲੈ ਰਹੇ ਹਾਂ ਆਪਾਂ, ਕਦੇ ਗੁਫਾਵਾਂ 'ਚ ਵੀ ਜਾਣਾ ਪੈ ਸਕਦਾ ਗਾ ਤਾਂ ਐਕਸਪੀਰੀਅੰਸ ਆ ਜਾਊਗਾ।
कोई दिक्कत नहीं, आप एक छः मीटर का
ਓਏ ਹੋਏ।
वो तो चलो तैयार तो मैं कर दूंगा, उसके बाद दो मीटर और बन जाएगा।
ਚੱਲ ਵੀ ਚੱਲ ਵੀ ਚੱਲ। ਪੈਰ ਪੂਰ ਤਲਕੇ ਨਾ ਮੋਚ ਆ ਜਾਂਦੀ ਆ। ਲਓ ਬ੍ਰਦਰ, ਅਰੇ ਬਾਈ ਵਰਗੇ ਵੀ ਔਖੇ ਹੋ ਹੋ ਜਾਂਦੇ ਨੇ ਵਿਚਾਰੇ, ਪੌੜੀਆਂ ਛੋਟੀਆਂ ਹੀ ਨੇ। ਕਾਹਦਾ ਉਹ ਕੁਝ ਨਹੀਂ ਹੁੰਦਾ। ਇੱਥੇ ਦੇ ਕੰਮ ਅੜ ਗਿਆ ਕੇ ਕੰਮ। ਇੱਥੇ ਜਗ੍ਹਾ ਬਹੁਤ ਭੀੜੀ ਹੈਗੀ, ਕਾਫੀ ਭੀੜੀ ਜਗ੍ਹਾ ਹੈਗੀ, ਕੱਲਾ ਕੱਲਾ ਬੰਦਾ ਜਾਂ ਔਖਾ ਹੋ ਹੋ ਹੀ ਨਿਕਲਦਾ ਗਾ।
ਅੱਛਾ, ਇੱਧਰ ਦੀ ਜਾਣਾ, ਥੱਲੇ ਨਹੀਂ ਜਾਣਾ, ਤਾਂ ਹੀ ਉਹ ਬੰਦੇ ਔਖੇ ਹੋ ਜਾਂਦੇ ਵਿਚਾਰੇ। ਓ ਹੋ ਹੋ ਹੋ, ਹੱਥ ਸੱਟ ਵੱਜੀ ਹੋਈ।
ਕੋਈ ਕਹਿੰਦੇ ਪੁਰਾਣੇ ਟਾਈਮ ਨਾ ਚੋਰ ਉੱਥੇ ਸੋਨਾ ਲਿਆ ਕੇ ਆਏ ਖਜ਼ਾਨਾ, ਤੇ ਉਹ ਬੜੀ ਲੰਬੀ ਆ ਗਈ, ਉਹਦਾ ਹੈਗੀ ਹੈਗੀ ਕਿਲੋਮੀਟਰ ਲੰਬੀ।
ਹੂੰ ਹੋਰ ਅੱਛਾ, ਆਹ ਤਾਂ ਦਸ ਵੀਹ ਰੁਪਈਆ ਵਾਲਾ ਬੱਲਬ ਵੀ ਲਾਇਆ ਹੋਇਆ ਤਾਂ ਹਨਾ।
ਹੋਰ ਤਾਂ ਜਰਾ
ਉਹ ਆਹ ਤਾਂ ਕੰਮ ਇੱਥੇ ਕਸੂਤਾ ਜਾਈਆ, ਕੱਲੇ ਕੱਲੇ ਬੰਦੇ ਨੂੰ ਔਖਾ ਹੋ ਹੋ ਨਿਕਲਣਾ ਪੈਂਦਾ। Adventure ਹੈ ਵੀ ਇੱਕ ਤਰ੍ਹਾਂ ਦਾ। ਪੱਗ ਨਾ ਹਿਲਾ ਲਈ ਵੀਰ ਮੇਰਿਆ, ਵੀਰ ਮੇਰਾ ਪੱਗ ਨਾ ਹਿਲਾ ਲਈ ਸੋਹਣਿਆ। ਨਾ ਭਾਈ ਨਾ, ਕੰਮ ਨਹੀਂ ਕਰਨਾ। ਆਹ ਇੱਕ ਇੱਥੇ ਜਿਪ ਲਾਈਨ ਬਣੀ ਹੋਈ ਆ, ਇਹਦਾ ਸੌ ਕੁ ਰੁਪਈਏ ਲੈਂਦੇ ਨੇ। ਇੱਕ ਆਹ ਗੁਫਾ ਰਹਿ ਗਈ ਹੈ ਨਾ ਦੇਖਣ ਵਾਲੀ, ਇੱਧਰ ਵੀ ਚੱਲਦੇ ਆ। ਆ ਕਿਹੜੀ ਆ? ਪਰਸੂ ਪਾਈਨ ਕਿ
ਪਤਾ ਨਹੀਂ, ਬਲੌਗਰ ਸਾਹਿਬ ਨੂੰ ਪਤਾ ਹੋਊਗਾ।
ਯਾ ਬੇਬੀ ਜਕਾਰਾ ਲਾ ਦੇ ਫਿਰ ਇੱਕ।
ਉਹ ਯਾਰ ਇਹ ਵੀ ਉਹੀ ਕੁਛ ਹੀ ਆ,
ਆਪਣੀ ਦਸਤਾਰ ਨੂੰ ਥੋੜਾ ਸੰਭਾਲ ਕੇ ਵੀਰ ਜੀ, ਵੀਰ ਜੀ ਦਸਤਾਰ ਨੂੰ ਸੰਭਾਲ ਕੇ ਥੋੜਾ ਜਿਹਾ। ਆ ਬੱਲ ਵੀ ਲਾ ਕੇ ਲੈ ਗਿਆ ਕੋਈ ਮਿਲਾ ਇੱਥੋਂ, ਪਿੱਛੇ ਕੱਲਾ ਹੋਲਡਰ ਹੀ ਰਹਿ ਗਿਆ।
ਬੰਦ ਹੀ ਕਰ ਯਾਰ ਲਾਈਟ ਬਣਾਉਣੀ।
ਲਾਈਟ ਨਾ ਲਾ, ਕੋਈ ਨਹੀਂ ਕੋਈ ਨਹੀਂ, ਔਖੇ ਹੋ ਕੇ ਨਾ ਕਰੇ ਨੇ, ਔਖੇ ਹੋ ਕੇ ਲੱਗ ਨੇ ਲੋਕ ਹਨਾ। ਕੋਈ ਨਹੀਂ, ਝੁੱਕ ਕੇ ਜਾਣਾ ਪਊ ਹੁਣ ਤਾਂ ਇੱਥੋਂ ਦੀ। ਆਹ Cave ਤਾਂ ਕਾਫੀ ਔਖੀ ਜਿਹੀ ਲੱਗ ਰਹੀ ਹੈ। ਟਾਈਗਰ ਦਾ ਭਰਾਵਾ ਤੇ ਕਿੱਥੇ ਹੋਣਾ, ਜਿਹੜੇ ਪਤਲੇ ਲੋਕ ਉਹਨਾਂ ਦਾ ਸੌਖਾ ਗਾ, ਜਿਹੜੇ ਮੋਟੇ ਲੋਕ ਉਹਨਾਂ ਦਾ ਔਖਾ ਗਾ। ਕਿਆ ਬਾਤ ਹੈ, ਇਹਦਾ ਵੀ ਐਕਸਪੀਰੀਅੰਸ ਲੈਣਾ ਸੀ ਆਪਾਂ ਅੱਜ। ਅੱਗੇ ਜਿਹੜੀ ਗੁਫਾ ਆ ਗਈ ਉਹ ਹੈਗੀ ਆ ਬੈਟਸ, ਬੈਟਸ ਕਿਆ ਵਾ।
ਹਾਂ
ਆਹ ਗੁਫਾ ਰਹਿ ਗਈ ਚੌਥੀ, ਚੌਥੀ ਗੁਫਾ ਆ ਗਈ। ਚਲੋ ਜੀ ਚਲੋ ਚਲੋ, ਆਹ ਸੀ ਗੁਫਾਵਾਂ ਦਾ ਹਾਲ। ਲੈ, ਲੰਘਣਾ ਬਹੁਤ ਔਖਾ ਬਈ ਇੱਥੋਂ ਦੀ, ਆ ਤਾਂ ਵਿਚਾਰੇ ਫਸ ਗਏ। ਝੁਕ ਝੁਕ ਜਾਣਾ ਪੈਂਦਾ ਬਈ ਜਵਾਨਾ। ਕਦੇ ਗੁਫਾਵਾਂ ਦਾ ਐਕਸਪੀਰੀਅੰਸ ਵੀ ਕਰਨਾ ਪੈ ਸਕਦਾ, ਤਾਂ ਕਰਕੇ ਤੁਹਾਡੀ ਭਾਈ ਆਹ ਤਾਂ ਔਖਾ ਕੰਮ ਯਾਰ ਇੱਧਰ ਦੀ ਓਏ, ਆਹ ਤਾਂ ਆਹ ਤਾਂ ਔਖਾ ਕੰਮ ਇੱਧਰ ਦੀ।
ਹੂੰ ਸੱਪ ਬਣ ਗਿਆ।
ਸੱਪ ਬਣਨਾ ਬੋਲਦਾ, ਲਚਕੀਲਾ ਬਣਨਾ ਪੂਰਾ ਲਚਕੀਲਾ
ਸਹੀ ਤਰ੍ਹਾਂ ਨਹੀਂ ਆਉਂਦਾ, ਉਹਨਾਂ ਵੀ ਉਤਰਨਾ ਸੀਗਾ।
ਭਰਾਵਾ। ਜਦੋਂ ਬਿਪਤਾ ਆਉਂਦੀ ਇਹੋ ਜਿਹੇ ਕੁਛ ਤੇ ਆਉਂਦੀ ਆ। ਆ ਗਿਆ ਆ ਗਿਆ ਚਾਨਣ ਜਾ ਕੇ ਦਿਸਣ ਲੱਗਾ ਹੁਣ ਤਾਂ, ਚਾਨਣ ਦਿਸਣ ਲੱਗ ਗਿਆ ਹੁਣ ਤਾਂ ਨਿਕਲੇ। ਲੈ ਆ ਹੈ ਗੁਫਾਵਾਂ ਦਾ ਹਾਲ। ਚਲੋ ਜੀ ਚਲੋ ਚਲੋ ਆਰਾਮ ਸੇ। ਆਉਂਦਾ ਲੈ ਯਾਰ। ਆ ਜਾਓ ਆ ਜਾਓ ਆ ਜਾਓ ਭਾਈ, ਆ ਜਾਓ ਆ ਜਾਓ ਆ ਜਾਓ। ਇਹਦਾ ਐਕਸਪੀਰੀਅੰਸ ਵੀ ਤਕੜਾ ਹੀ ਆ ਹਨਾ ਹਨਾ। ਹੋਰ ਆਪਾਂ ਜਾਨਵਰ ਬਣ ਜਾਂਗੇ, ਲਚਕੀਲੇ ਬਣ ਕੇ ਜਾਵਾਂਗੇ ਪੂਰੇ ਹਨਾ ਜਿੱਥੋਂ। ਲੈ ਆਹ ਹਾਲ ਇਸ ਦਾ। ਜਿਹੜੇ ਸਾਨੂੰ ਝੁੱਕ ਕੇ ਗਏ ਆ, ਲੰਮੇ ਪੈ ਪੈ ਗਏ ਆ, ਸੱਪ ਸੁੱਪ ਬਣ ਕੇ ਜਾਵਾਂਗੇ ਤਾਂ।
ਇੱਕ ਹੋਰ ਆ ਅੱਗੇ ਫਲਾਈਂਗ ਫੌਕਸ, ਚੱਲ ਇੱਧਰ ਵੀ।
ਅੱਗੇ ਹੋਰ ਆ ਵੀਰੇ, ਹੋਰ ਆ। ਇਹ ਹੈ ਜੀ ਪੰਜਵੀਂ ਗੁਫਾ। ਇਹ ਤਾਂ ਥੋੜੀ ਠੀਕ ਠਾਕ ਜੀ ਆ। ਆ ਜਿਹੜੀ ਪਹਿਲਾਂ ਆ ਕੇ ਆਏ ਆਪਾਂ,
ਨਾ ਨਾ, ਉਹ ਜਾਂਦੇ
ਕਾਹਨੂੰ ਡਰਾਉਣਾ ਭਰਾਵਾ,
ਨਹੀਂ ਨਾ, ਔਖਾ ਕਰ ਰਹੇ ਨੇ।
ਕੰਫੀਡੈਂਸ ਦਾ ਦਈਏ ਮੁੰਡਿਆਂ ਨੂੰ।
ਨਾ
ਓਹੋ, ਇਹ ਤਾਂ ਬੰਦ ਹੀ ਹੋ ਗਈ,
ਉਹ ਇੱਧਰ ਵੀ ਅੱਗੇ ਓਏ
ਬੰਦ ਹੋ ਗਈ ਉਹ ਬਈ। ਜਿਹੜਾ ਆਹ Caves ਦਾ ਨਜ਼ਾਰਾ ਨਾ ਵੱਖਰਾ ਹੀ ਆ ਵੀ, ਜਿਹੜਾ ਇੱਥੇ ਗੁਫਾਵਾਂ ਦੇ ਵਿੱਚ ਐਕਸਪੀਰੀਅੰਸ ਜਿਹਾ ਹੋਈ ਜਾਂਦਾ, ਹੋਰ ਨਹੀਂ ਤਾਂ। ਤੇ ਭੀੜੀਆਂ ਭੀੜੀਆਂ ਨੇ ਗੁਫਾਵਾਂ ਨੇ, ਘੈਂਟ ਆ ਮਾਹੌਲ ਇੱਥੇ।
ਬਣ ਜਾਂਦਾ ਬੰਦਾ
ਸੱਪ ਬਣਨਾ ਪੈਂਦਾ ਕਿਹੜਾ ਤਾਂ ਇੱਕ ਵਾਰੀ ਇੱਥੇ। ਆਹ ਜੇ ਉੱਤਰੀ ਪੱਥਰ ਦੇ ਉੱਪਰ ਤਾਂ ਪੈਰ ਧਰਨ ਬੋਝ ਕੇ ਹੋਣਾ ਓਏ, ਇਹ ਤਾਂ ਬੜਾ ਔਖਾ ਬਈ ਕੰਮ ਆ ਤਾਂ। ਬਚ ਕੇ ਬਚ ਕੇ ਸੱਟ ਨਾ ਖਾਲੀ,
ਜ਼ਾਲਮ ਦੇ ਬੱਚਿਆ।
ਜ਼ਾਲਮ ਦੇ ਬੱਚੇ ਆ, ਸੱਟ ਨਾ ਖਾਣੀ ਬਿੱਲੂ। ਆਏ ਕਰ ਜ਼ਰੂਰੀ ਹੈ, ਖੂਫੀਆਂ ਸ਼ਕਤੀਆਂ ਦਾ ਇਸਤੇਮਾਲ ਕਰ ਹੁਣ। ਸਪਾਈਡਰਮੈਨ ਬਣ ਜਾ, ਮਾਰ ਛਾਲ ਮਾਰ ਛਾਲ ਸਾਲ ਮਾਰ ਛਾਲ। ਪਾਰਕ ਦੇ ਵਿੱਚ ਆ ਕੋਈ ਝੂਲੇ ਵਗੈਰਾ ਲੱਗੇ ਹੋਏ ਨੇ, ਜਿਹਨੇ ਟਿਕਟ ਵੀ ਆ ਬੱਚਿਆਂ ਲਈ। ਇੱਥੇ ਆ Nainital ਦਾ ਮੈਪ ਲੱਗਿਆ ਹੋਇਆ ਹੈਗਾ ਤੇ ਵਧੀਆ ਟਾਈਮ, ਮਤਲਬ ਅੱਧਾ ਘੰਟਾ ਪੌਣਾ ਘੰਟਾ ਦੇ ਆਸ-ਪਾਸ ਬੰਦਾ ਇੱਥੇ ਲੱਗ ਲੱਗ ਜਾਂਦਾ ਹੈਗਾ ਘੁੰਮਣ ਲਈ, ਫੋਟੋ ਫੋਟੋਆਂ ਖਿੱਚਣ ਲਈ ਵਧੀਆ ਮਾਹੌਲ ਹੈਗਾ ਇੱਥੇ। ਆ ਇੱਥੇ ਰੱਖ, ਸ਼ਾਬਾਸ਼।
ਬੋਲੂ ਵੀ ਹੁਣ
ਦੋਨੇ ਪਾਸੇ ਅੱਖਾਂ ਘੁਮਾਉਂਦੀ ਆ ਉਹ ਤਾਂ। ਓ ਬੱਲੇ, ਬੋਲਦੀ ਵੀ ਇਹ।
ਬੋਲ ਸੱਜਣਾ ਕੁਛ।
ਬੋਲ ਸੱਜਣਾ ਕੁਛ, ਬੋਲ ਤਾਂ ਸਹੀ ਤੂੰ। ਚਲੋ ਜੀ ਚਲੋ, ਇਹ ਸੀ ਜੀ ਈਕੋ Cave ਪਾਰਕ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਵੱਲ, ਐਗਜ਼ਿਟ ਕਰਦੇ ਹਾਂ। ਈਕੋ Cave ਪਾਰਕ ਦੇ ਵਿੱਚ ਪੰਤਾਲੀ ਤੋਂ ਘੰ ਪੰਤਾਲੀ ਕੁ ਮਿੰਟ ਤੋਂ ਲੈ ਕੇ ਘੰਟਾ ਕੁ ਲੱਗ ਜਾਂਦਾ ਗਾ। ਤੇ ਮਤਲਬ ਜਿਹੜਾ ਸੌ ਕੁ ਰੁਪਈਏ ਦੀ ਟਿਕਟ ਲੈਣੇ ਉਹਦਾ ਮੁੱਲ ਤਾਰਦਾ ਗਾ ਪੂਰਾ ਉਹ। ਤੇ ਇਹ ਤੋਂ ਬਾਅਦ ਨਾ ਇੱਕ Location ਆ ਗਈ, ਮਤਲਬ ਛੋਟੀਆਂ ਛੋਟੀਆਂ Location ਆ ਵੈਸੇ Nainital ਦੇ ਵਿੱਚ। ਤੇ ਇੱਕ Location ਆ ਟਿਫਨ ਟੌਪ, ਉੱਥੇ ਕਹਿੰਦੇ ਵੀ ਮਤਲਬ ਜਿਹੜਾ ਵੀ ਆ ਘੋੜੇ ਸਵਾਰੀ, ਘੋੜੇ 'ਤੇ ਆਪਾਂ ਜਾ ਸਕਦੇ ਹਾਂ, ਪੈਦਲ ਜਾਣ ਦੀ ਇਜਾਜ਼ਤ ਹੈ ਨਹੀਂ ਗੀ। ਤੇ ਉਹ ਆਪਣਾ ਪੁਆਇੰਟ ਮਿਸ ਹੋ ਗਿਆ, ਉੱਥੇ ਆਪਾਂ ਜਾਣਾ ਸੀਗਾ ਟਿਫਨ ਟੌਪ। ਬਾਕੀ ਦੇਖਦੇ ਹਾਂ ਜੇ ਕੋਈ ਹੱਲ ਹੁੰਦਾ ਹੋਇਆ ਤਾਂ ਜ਼ਰੂਰ ਜਾਵਾਂਗੇ, ਕੋਈ ਕਰਦੇ ਆ ਜੁਗਾੜ ਉਹਦਾ। ਬਾਕੀ ਇੱਕ ਗੱਲ ਹੋਰ ਆ ਵੀ ਜਿਹੜੀ ਆਪਾਂ ਗੱਡੀ ਲੈਤੀ ਸੀ ਹਜ਼ਾਰ ਕੁ ਰੁਪਏ ਦੀ, ਉਹਦਾ ਮੈਨੂੰ ਜ਼ਿਆਦਾ ਮੁੱਲ ਲੱਗਿਆ ਨਹੀਂ, ਵੀ ਮੁੱਲ ਤਾਰਿਆ ਨਹੀਂ ਉਹਨੇ, ਕਿਉਂਕਿ ਉਹਨੇ ਜਿਹੜੇ ਪੁਆਇੰਟ ਜਿਹੇ ਦਿਖਾਏ ਸੀਗੇ ਉਹ ਰੋਡ 'ਤੇ ਹੀ ਨੇ ਅਸਲ ਦੇ ਵਿੱਚ, ਨਾ ਕੋਈ ਟਿਕਟ ਵਗੈਰਾ ਲੱਗਦੀ ਹੈ ਜਿੱਥੇ ਆਪਾਂ ਜਾਂਦੇ ਹਾਂ ਨਾ, ਤੇ ਉਹ ਰੋਡ 'ਤੇ ਹੀ ਨੇ। ਇਹ ਤੋਂ ਵਧੀਆ ਸਕੂਟਰੀ ਲੈ ਕੇ ਆਪ ਐਕਸਪਲੋਰ ਕਰੇ ਬੰਦਾ ਖੁੱਲ੍ਹਾ ਟਾਈਮ ਲੈ ਕੇ। ਉਹ ਮਾੜੇ ਮਾੜੇ ਪੁਆਇੰਟ ਹੁੰਦੇ ਨੇ ਬਸ, ਉਹ ਦਿਖਾਈ ਜਾਂਦਾ ਗਾ। ਵੈਸੇ Nainital ਦੇ ਵਿੱਚ ਇੰਨਾ ਕੋਈ ਜ਼ਿਆਦਾ ਕੋਈ ਦੇਖਣ ਨੂੰ ਹੈ ਨਹੀਂਗਾ, ਛੋਟੇ ਛੋਟੇ ਪੁਆਇੰਟ ਨੇਗੇ। ਤੇ ਲੇਕ ਆ ਬਸ, ਤੇ ਭੀਮਤਾਲ ਲੇਕ ਹੈਗੀ ਆ, ਉਹ ਇੱਥੋਂ ਬਾਈ ਤੇਈ ਕਿਲੋਮੀਟਰ ਅੱਗੇ ਹੈਗੀ। ਤੇ ਦੋ ਤਿੰਨ Location ਆਈਆਂ ਖਾਸ, ਬਾਕੀ ਬਾਕੀ ਕੁਛ ਹੈ ਨਹੀਂ ਜ਼ਿਆਦਾ ਇੱਥੇ ਦੇਖਣ ਨੂੰ। ਤੇ ਆਪਾਂ ਇਹ ਵਲੌਗ ਨੂੰ ਕਰਦੇ ਇੱਥੇ ਖਤਮ, ਤੇ ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।